ਡੀਸੀ ਕਿਹਦਾ ਅਫਸਰ ਹੈ? ਪੰਜਾਬ ਸਰਕਾਰ ਦਾ। ਜ਼ਿਲ੍ਹਾ ਰੈਵਨਿਊ ਅਫਸਰ ਕਿਹਦਾ ਅਫਸਰ ਹੈ? ਪੰਜਾਬ ਸਰਕਾਰ ਦਾ। ਤੈਅ ਤੁਸੀਂ ਕਰਨੇ ਨੇ ਔਰ ਦੋਸ਼ ਤੁਸੀਂ ਕੇਂਦਰ ਸਰਕਾਰ ਤੇ ਲਾਓਗੇ। ਨਾਚ ਨਾ ਜਾਣੇ ਆਂਗਨ ਟੇਢਾ। ਸਰਕਾਰ ਤੁਹਾਡੇ ਕੋਲੋਂ ਨਹੀਂ ਚਲਾਣੀ ਆਂਦੀ ਔਰ ਕਸੂਰ ਤੁਸੀਂ ਸੈਂਟਰ ਸਰਕਾਰ ਦਾ ਕਰਦੇ ਹੋ। ਮੈਂ ਅੱਜ ਵੀ ਦਾਅਵੇ ਨਾਲ ਕਹਿਣਾ, ਕੇਂਦਰ ਵੱਲੋਂ ਪੰਜਾਬ ਨੂੰ ਫੰਡਾਂ ਦੀ ਕੋਈ ਕਮੀ ਨਹੀਂ। ਜਿੰਨੇ ਫੰਡ ਸਰਕਾਰ ਚਾਹੇਗੀ, ਅਸੀਂ ਉਹਨੇ ਲਿਆ ਕੇ ਦੇਵਾਂਗੇ, ਲੇਕਿਨ ਉਹਦੀ ਵਰਤੋਂ ਸਹੀ ਕਰੋ। ਜਿੰਨਾ ਪੈਸਾ ਕੇਂਦਰ ਸਰਕਾਰ ਭੇਜਦੀ ਹੈ ਪੰਜਾਬ ਦੇ ਵਿਕਾਸ ਵਾਸਤੇ, ਇਹ ਸਰਕਾਰ ਉਸ ਪਰਪਸ ਲਈ ਪੈਸਾ ਨਾ ਖਰਚ ਕਰਕੇ ਆਪਣੇ ਜਿਹੜੇ ਖਰਚੇ ਨੇ ਉਹਨਾਂ ਨੂੰ ਪੂਰਾ ਕਰਨ ਵਾਸਤੇ ਕਰਦੀ ਹੈ। ਅਸੀਂ ਤਾਂ ਕਹਿੰਦੇ ਸੀਗੇ, ਹੁਣ ਤਾਂ ਕੈਗ ਦੀ ਰਿਪੋਰਟ ਆ ਗਈ, ਵਿਧਾਨ ਸਭਾ 'ਚ ਆ ਗਈ, ਛੱਤੀ ਸੌ ਚੁਹੱਤਰ ਕਰੋੜ ਰੁਪਈਆ ਜਿਹੜਾ ਪਿਛਲੇ ਸਾਲ ਬਾਈ ਤੇਈ ਦੇ ਵਿੱਚ ਆਇਆ ਸੀ, ਪਹਿਲਾਂ ਨਹੀਂ ਮੈਂ ਕਹਿ ਰਿਹਾ, ਬਾਈ ਤੇਈ ਚ ਆਇਆ ਸੀਗਾ, ਉਹ ਕਿੱਥੇ ਗਿਆ ਇਹਦਾ ਹਿਸਾਬ ਨਹੀਂ ਦੇ ਪਾ ਰਹੇ। ਸਰ, ਅਸੀਂ ਬਿਲਕੁਲ ਤਿਆਰ ਬੈਠੇ ਹਾਂ, ਸਾਡੇ ਵੱਲੋਂ ਕੱਲ ਡਿਕਲੇਅਰ ਕਰ ਦੇਣ, ਅਸੀਂ ਇੱਥੇ ਮੇਅਰ ਬਣਾ ਕੇ ਦਿਖਾਵਾਂਗੇ ਤੁਹਾਨੂੰ। ਲੇਕਿਨ ਇਸੇ ਪਿੱਛੇ ਭੱਜਦੇ ਪਏ ਕਿ ਸਾਡੀ ਤਿਆਰੀ ਦੇਖ ਕੇ ਆਮ ਆਦਮੀ ਪਾਰਟੀ ਡਰੀ ਪਈ ਆ ਕਿ ਸਾਡੀਆਂ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ, ਅਸੀਂ ਭੱਜੀਏ। ਜਿੰਨਾ ਪੈਸਾ ਕੇਂਦਰ ਸਰਕਾਰ ਭੇਜਦੀ ਹੈ ਪੰਜਾਬ ਦੇ ਵਿਕਾਸ ਵਾਸਤੇ, ਇਹ ਸਰਕਾਰ ਉਸ ਪਰਪਸ ਲਈ ਪੈਸਾ ਨਾ ਖਰਚ ਕਰਕੇ ਆਪਣੇ ਜਿਹੜੇ ਖਰਚੇ ਨੇ ਉਹਨਾਂ ਨੂੰ ਪੂਰਾ ਕਰਨ ਵਾਸਤੇ ਕਰਦੀ ਹੈ। ਅਸੀਂ ਤਾਂ ਕਹਿੰਦੇ ਸੀਗੇ, ਹੁਣ ਤਾਂ ਕੈਗ ਦੀ ਰਿਪੋਰਟ ਆ ਗਈ, ਵਿਧਾਨ ਸਭਾ 'ਚ ਆ ਗਈ, ਛੱਤੀ ਸੌ ਚੁਹੱਤਰ ਕਰੋੜ ਰੁਪਈਆ ਜਿਹੜਾ ਪਿਛਲੇ ਸਾਲ ਬਾਈ ਤੇਈ ਦੇ ਵਿੱਚ ਆਇਆ ਸੀ, ਪਹਿਲਾਂ ਨਹੀਂ ਮੈਂ ਕਹਿ ਰਿਹਾ, ਬਾਈ ਤੇਈ ਚ ਆਇਆ ਸੀਗਾ, ਉਹ ਕਿੱਥੇ ਗਿਆ ਇਹਦਾ ਹਿਸਾਬ ਨਹੀਂ ਦੇ ਪਾ ਰਹੇ। ਉਹ ਭੇਜਿਆ ਕਹਿੰਦੇ ਸੀ ਐਗਰੀਕਲਚਰ ਵਾਸਤੇ, ਉਹ ਭੇਜਿਆ ਕਿੱਥੇ ਸੀ? ਐਜੂਕੇਸ਼ਨ ਵਾਸਤੇ, ਉਹ ਭੇਜਿਆ ਕਹਿੰਦੇ ਸੀ ਐਗਰੀਕਲਚਰ ਵਾਸਤੇ। ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਪੰਜਾਬ ਨਾਲ ਕੇਂਦਰ ਵਿਤਕਰਾ ਕਰਦਾ? ਅਸੀਂ ਪੈਸਾ ਭੇਜਦੇ, ਨੈਸ਼ਨਲ ਹੈਲਥ ਮਿਸ਼ਨ ਦੇ ਵਿੱਚ ਅਸੀਂ ਪੈਸਾ ਭੇਜਿਆ, ਚਾਰ ਸੌ ਅਠਵੰਜਾ ਕਰੋੜ ਰੁਪਈਆ ਇਹਨਾਂ ਨੂੰ ਭੇਜਿਆ। ਪ੍ਰਾਇਮਰੀ ਹੈਲਥ ਸੈਂਟਰਸ ਜਿਹੜੇ ਹੈਗੇ ਨੇ ਸਾਡੇ ਆਲਰੇਡੀ ਜਿਹੜੇ, ਕੋਈ ਤੁਹਾਡੇ ਤੇ ਇੱਥੇ ਦੇ ਹੈਲਥ ਮਿਨਿਸਟਰ ਹੈ ਜਿਹੜਾ, ਉਹਨਾਂ ਨੂੰ ਪੁੱਛਣਾ ਕਿ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਦੇ ਵਿੱਚ ਪਿਛਲੇ ਸਾਲ ਚਾਰ ਸੌ ਅਠਵੰਜਾ ਕਰੋੜ ਰੁਪਈਆ ਆਇਆ ਸੀ, ਉਹ ਕਿੱਥੇ ਹੈ? ਬਾਕੀ ਛੱਡੋ ਜ਼ਿਲ੍ਹੇ, ਤੁਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਦੱਸ ਦਿਓ ਕਿ ਇੱਥੇ ਕਿਹੜਾ ਟੀਬੀ ਦਾ ਸੈਪਰੇਟ ਵਾਰਡ ਬਣਾਇਆ ਤੁਸੀਂ ਉਸ ਪੈਸੇ ਦੇ ਨਾਲ, ਕਿਹੜੀ ਈਸੀਜੀ ਦੀ ਮਸ਼ੀਨ ਲਿਆਂਦੀ ਹੈ, ਕਿਹੜੀ ਐਕਸਰੇ ਮਸ਼ੀਨ ਲਿਆਂਦੀ ਹੈ, ਕੀ ਤੁਸੀਂ ਪ੍ਰਾਇਮਰੀ ਹੈਲਥ ਸੈਂਟਰ ਕਿਹੜਾ ਅਪਗ੍ਰੇਡ ਕੀਤਾ? ਤੁਸੀਂ ਆਪ ਵਿਜ਼ਿਟ ਕਰਕੇ ਪਟਿਆਲੇ 'ਚ ਦੇਖ ਲਓ ਕਿ ਕਿਹੜਾ ਹੈਲਥ ਸੈਂਟਰ ਜਿਹੜਾ ਹੈਗਾ ਕੇਂਦਰ ਦੇ ਪੈਸੇ ਆਏ ਸੀਗੇ, ਉਹਦਾ ਅਪਗ੍ਰੇਡ ਕੀਤਾ। ਤੁਸੀਂ ਮੁਹੱਲਾ ਕਲੀਨਿਕ ਖੋਲ੍ਹਣੇ ਖੋਲ੍ਹੋ ਯਾਰ, ਸਾਨੂੰ ਕੀ ਇਤਰਾਜ਼ ਹੈ, ਤੁਹਾਡਾ ਆਪਣਾ ਚੁਣਾਵੀ ਵਾਅਦਾ ਹੈ, ਪਰ ਪੰਜਾਬ ਦੇ ਲੋਕਾਂ ਨਾਲ ਖਿਲਵਾੜ ਤਾਂ ਨਾ ਕਰੋ। ਪੈਸਾ ਆਇਆ ਟੀਬੀ ਦੇ ਅਲੱਗ ਵਾਰਡ ਬਣਾਉਣ ਵਾਸਤੇ, ਈਸੀਜੀ ਮਸ਼ੀਨਾਂ ਵਾਸਤੇ, ਐਕਸਰੇ ਮਸ਼ੀਨਾਂ ਵਾਸਤੇ, ਤਾਂ ਕਿ ਲੋਕਾਂ ਨੂੰ ਸੁਵਿਧਾ ਹੋ ਸਕੇ। ਤੁਸੀਂ ਕਹਿੰਦੇ ਅਸੀਂ ਬਲੱਡ ਟੈਸਟ ਕਰ ਲਿਆ ਜੀ, ਉਹ ਕਰ ਲਿਆ, ਉਹ ਕਰ ਲਿਆ।
ਫਿਰ ਪੈਸੇ ਨਾ ਰੁਕਣਗੇ ਤੇ ਕੀ ਹੋਊਗਾ ਜੀ? ਕੋਈ ਦੇਖੋ, ਸੈਂਟਰ ਦਾ ਤੇ ਹਿਸਾਬ ਬੜਾ ਸਿੱਧਾ ਹੈਗਾ। ਜਿਹੜੇ ਵੀ ਤੁਸੀਂ ਫੰਡ ਆਣਗੇ, ਉਹਦਾ ਯੂਟਿਲਾਈਜੇਸ਼ਨ ਤੁਹਾਨੂੰ ਦੇਣੀ ਪਏਗੀ ਕਿ ਅਸੀਂ ਫਲਾਨੀ ਥਾਂ ਤੇ ਉਹ ਪੈਸੇ ਯੂਜ਼ ਕੀਤੇ। ਜਿਵੇਂ ਦੱਸਿਆ, ਛੱਤੀ ਸੌ ਚੁਹੱਤਰ ਕਰੋੜ ਰੁਪਏ ਪਿਛਲੇ ਸਾਲ ਦਾ ਹੀ ਨਹੀਂ ਦੱਸ ਪਾ ਰਹੇ ਕਿ ਕਿੱਥੇ ਕਿੱਥੇ ਗਿਆ, ਕਿੱਥੇ ਹੈ। ਜਦੋਂ ਤੁਸੀਂ ਪਿਛਲੀ ਇੰਸਟਾਲਮੈਂਟ ਦਾ ਹਿਸਾਬ ਨਹੀਂ ਦਿਓਗੇ ਤੇ ਅਗਲੀ ਇੰਸਟਾਲਮੈਂਟ ਕੇਂਦਰ ਸਰਕਾਰ ਦੀ ਨਹੀਂ ਆਣੀ, ਉਹ ਕੇਂਦਰ ਦੀ ਨੀਤੀ ਹੈ। ਤੇ ਪੰਜਾਬ ਦੇ ਨਾਲ ਫਿਰ ਕੌਣ ਖਿਲਵਾੜ ਕਰ ਰਿਹਾ? ਪੰਜਾਬ ਨਾਲ ਧੱਕਾ ਕੌਣ ਕਰਦਾ ਪਿਆ, ਕੇਂਦਰ ਕੇ ਆਮ ਆਦਮੀ ਪਾਰਟੀ ਦੀ ਸਰਕਾਰ? ਇਹ ਨਿਰਣਾ ਪੰਜਾਬ ਦੀ ਜਨਤਾ ਨੂੰ ਕਰਨਾ ਪਏਗਾ। ਮੈਂ ਅੱਜ ਵੀ ਦਾਅਵੇ ਨਾਲ ਕਹਿਣਾ, ਕੇਂਦਰ ਵੱਲੋਂ ਪੰਜਾਬ ਨੂੰ ਫੰਡਾਂ ਦੀ ਕੋਈ ਕਮੀ ਨਹੀਂ। ਜਿੰਨੇ ਫੰਡ ਸਰਕਾਰ ਚਾਹੇਗੀ, ਅਸੀਂ ਓਨੇ ਲਿਆ ਕੇ ਦੇਵਾਂਗੇ, ਲੇਕਿਨ ਉਹਦੀ ਵਰਤੋਂ ਸਹੀ ਕਰੋ। ਔਰ ਉਹਦਾ ਤਾਜ਼ਾ ਉਦਾਹਰਣ ਹੈ, ਅਸੀਂ ਰਾਜਪੁਰਾ ਦੇ ਵਿੱਚ ਜਿਹੜਾ ਹੈਗਾ ਵਾ ਤੇਰਾਂ ਸੌ ਸਤਾਹਠ ਕਰੋੜ ਰੁਪਏ ਦੀ ਡਿਵੈਲਪਮੈਂਟ ਦੇ ਨਾਲ ਅਸੀਂ ਜਿਹੜਾ ਹੈਗਾ ਵਾ ਇੰਡਸਟਰੀਅਲ ਸਮਾਰਟ ਇੰਡਸਟਰੀਅਲ ਸਿਟੀ ਬਣਾਉਣ ਜਾ ਰਹੇ ਹਾਂ। ਅਸੀਂ ਪਿਛਲੇ ਸਾਲ ਵੀ ਲੈ ਕੇ ਆਏ ਸੀ ਟੈਕਸਟਾਈਲ ਪਾਰਕ, ਇੱਕ ਹਜ਼ਾਰ ਕਰੋੜ ਰੁਪਏ ਕੇਂਦਰ ਦੀ ਯੋਜਨਾ ਸੀ। ਮੈਂ ਉਹਦਾ ਪਾਰਟ ਸੀਗਾ ਜਿਹੜਾ ਜਾ ਕੇ ਉੱਥੇ ਲੜ ਕੇ ਲੈ ਕੇ ਆਇਆ ਸੀ ਕਿ ਲੁਧਿਆਣੇ ਵਾਸਤੇ ਇੱਕ ਟੈਕਸਟਾਈਲ ਪਾਰਕ ਦੇ ਦਿਓ, ਸਾਡੀ ਇੱਥੇ ਦੀ ਹੌਜ਼ਰੀ ਇੰਡਸਟਰੀ ਆ ਉਹ ਹੈ। ਇਸ ਮਾਨ ਸਰਕਾਰ ਨੇ ਕਿ ਕਿਤੇ ਮੋਦੀ ਸਾਹਿਬ ਨੂੰ ਕੋਈ ਕ੍ਰੈਡਿਟ ਨਾ ਚੱਲ ਜਾਏ ਕਿ ਪੰਜਾਬ 'ਚ ਵਿਕਾਸ ਕਰ ਰਹੇ ਨੇ, ਇਹਨਾਂ ਨੇ ਉਹ ਪ੍ਰੋਜੈਕਟ ਵਾਪਸ ਕਰ ਦਿੱਤਾ। ਉਹਨਾਂ ਇਹ ਕਿਹਦਾ ਕਿਹਦਾ ਨੁਕਸਾਨ ਹੋਇਆ? ਪੰਜਾਬ ਦਾ ਹੋਇਆ ਕਿ ਪੰਜਾਬੀਆਂ ਦਾ ਹੋਇਆ? ਕਿਆ ਜੇ ਉਹ ਇੱਕ ਹਜ਼ਾਰ ਕਰੋੜ ਦਾ ਪ੍ਰੋਜੈਕਟ ਲੱਗ ਜਾਂਦਾ, ਇੱਕ ਹਜ਼ਾਰ ਏਕੜ 'ਚ ਲੱਗਣਾ ਸੀਗਾ, ਤੁਸੀਂ ਅੰਦਾਜ਼ਾ ਲਾਓ ਜਾਂ ਚਾਲੀ ਪਰਸੈਂਟ ਉਹਦੀ ਸਪੇਸ ਦੇ ਦਈਏ ਡਿਵੈਲਪਮੈਂਟ ਵਾਸਤੇ, ਤੇ ਫਿਰ ਵੀ ਛੇ ਸੌ ਏਕੜ ਦੇ ਵਿੱਚ ਇੱਕ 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 ਏਕੜ ਦਾ ਵੀ ਆਪਾਂ ਇੱਕ ਪਲਾਂਟ ਲਾ ਦਈਏ, ਉੱਥੇ ਫੈਕਟਰੀ ਲਾ ਦਈਏ, ਤੇ ਛੇ ਸੌ ਫੈਕਟਰੀਆਂ ਲੱਗਦੀਆਂ ਸੀ। ਛੇ ਸੌ ਫੈਕਟਰੀਆਂ 'ਚ ਕਿੰਨੇ ਲੋਕਾਂ ਨੂੰ ਰੋਜ਼ਗਾਰ ਮਿਲਣਾ ਸੀ ਪੰਜਾਬੀਆਂ ਨੂੰ? ਔਰ ਸਿਮਿਲਰਲੀ ਜਿਹੜਾ ਹੁਣ ਰਾਜਪੁਰੇ ਹੋ ਰਿਹਾ, ਮੈਂ ਉਮੀਦ ਕਰਦਾ ਕਿ ਭਗਵੰਤ ਮਾਨ ਸਰਕਾਰ ਪੰਜਾਬੀ ਨਾਲ ਧਰੋਹ ਨਹੀਂ ਕਰੇਗੀ, ਇਸ ਪ੍ਰੋਜੈਕਟ ਦੇ ਵਿੱਚ ਵੀ ਰੋੜੇ ਨਹੀਂ ਅਟਕਾਏਗੀ। ਜਿਵੇਂ ਕਿ ਨੈਸ਼ਨਲ ਹਾਈਵੇ ਦੇ ਵਿੱਚ ਅਲਟੀਮੇਟਲੀ ਕੋਰਟ ਦੇ ਥਰੂ ਸਾਨੂੰ ਜਿਹੜਾ ਹੈਗਾ ਵਾ ਪੰਜਾਬ ਦੇ ਵਿੱਚ ਨੈਸ਼ਨਲ ਹਾਈਵੇ ਦੇ ਪ੍ਰੋਜੈਕਟਸ ਨੂੰ ਇੰਪਲੀਮੈਂਟ ਕਰਾਉਣਾ ਪਿਆ। ਪੰਜਾਹ ਹਜ਼ਾਰ ਕਰੋੜ ਦੇ ਪ੍ਰੋਜੈਕਟਸ ਤੁਸੀਂ ਆਪ ਦੱਸ ਸਕਦੇ, ਪੰਜਾਬ ਵਾਸਤੇ ਪੰਜਾਹ ਹਜ਼ਾਰ ਕਰੋੜ ਛੋਟਾ ਸਾਡਾ ਬਹੁਤ ਵੱਡਾ ਕੋਈ ਸੂਬਾ ਨਹੀਂਗਾ। ਪੰਜਾਹ ਹਜ਼ਾਰ ਕਰੋੜ ਰੁਪਏ ਕੇਂਦਰ ਸਰਕਾਰ ਇੱਥੇ ਰੋਡ ਇਨਫਰਾਸਟ੍ਰਕਚਰ ਤੇ ਇਨਵੈਸਟ ਕਰ ਰਹੀ ਹੈ ਔਰ ਇਹਨਾਂ ਦੀ ਪੂਰੀ ਕੋਸ਼ਿਸ਼ ਸੀਗੀ ਕਿ ਉਹ ਸਾਰੇ ਪ੍ਰੋਜੈਕਟ ਡੀਰੇਲ ਹੋ ਜਾਣ, ਜਿਹਦੇ ਕਰਕੇ ਲਗਭਗ ਅੱਠ ਪ੍ਰੋਜੈਕਟ ਜਿਹੜੇ ਹੈਗੇ ਸਾਡੇ ਉਹ ਆਲਮੋਸਟ ਤਿੰਨ ਤੇ ਬਿਲਕੁਲ ਕੈਂਸਲ ਹੀ ਕਰਨੇ ਪੈ ਗਏ ਸੀਗੇ ਔਰ ਬਾਕੀ ਜਿਹੜੇ ਸੀਗੇ ਪੰਜਾਂ ਦੇ ਉਹ ਵੀ ਕੈਂਸਲ ਹੋਣ ਦੀ ਕਗਾਰ ਤੇ ਸੀਗੇ। ਇਹ ਹਾਈ ਕੋਰਟ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਉਸ ਗੱਲ ਨੂੰ ਠੀਕ ਕਰਾਇਆ। ਇਹ ਕਹਿੰਦੇ ਜੀ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਮਿਲਣਾ ਸੀਗਾ, ਇਹ ਗੱਲ ਮੈਂ ਪੰਜਾਬ ਦੀ ਜਨਤਾ ਨੂੰ ਬੜੀ ਕਲੀਅਰ ਕਰ ਦੇਣਾ ਚਾਹਨਾ, ਕਿਸਾਨ ਨੂੰ ਉਹਦੀ ਜ਼ਮੀਨ ਦਾ ਜਿਹੜਾ ਮੁਆਵਜ਼ਾ ਮਿਲਣਾ ਹੈ, ਉਹ ਤੈਅ ਕਰਨਾ ਪੰਜਾਬ ਸਰਕਾਰ ਦੇ ਅਫਸਰਾਂ ਨੇ, ਸੈਂਟਰ ਦਾ ਉਹਦੇ 'ਚ ਕੋਈ ਦਖਲ ਨਹੀਂਗਾ। ਜੋ ਫਾਰਮੂਲੇ ਦੇ ਨਾਲ ਇਹ ਰੇਟ ਤੈਅ ਕਰਨਗੇ, ਕੇਂਦਰ ਸਰਕਾਰ ਓਨੇ ਪੈਸੇ ਇਹਨਾਂ ਨੂੰ ਦੇ ਦਿੰਦੀ ਹੈ। ਸਤਾਰਾਂ ਹਜ਼ਾਰ ਕਰੋੜ ਤੋਂ ਵੱਧ ਪੈਸਾ ਆਲਰੇਡੀ ਜਿਹੜਾ ਹੈਗਾ ਵਾ ਅਸੀਂ ਪੰਜਾਬ ਦੇ ਖਜ਼ਾਨੇ 'ਚ ਕੇਂਦਰ ਸਰਕਾਰ ਜਮ੍ਹਾਂ ਕਰਾ ਚੁੱਕੀ ਸੀ ਉਸ ਕੰਮ ਦੇ। ਤੇਰਾਂ ਹਜ਼ਾਰ ਕਰੋੜ ਦੇ ਕਰੀਬ ਆਲਰੇਡੀ ਇਹਨਾਂ ਨੇ ਡਿਸਬਰਸ ਵੀ ਕੀਤਾ ਜਿਹਨਾਂ ਜ਼ਮੀਨਾਂ ਐਕਵਾਇਰ ਕੀਤੀਆਂ। ਛੱਤੀ ਸੌ ਇਹਨਾਂ ਕੋਲ ਹਜੇ ਵੀ ਪੈਂਡਿੰਗ ਪਿਆ ਸੀਗਾ। ਕਿਉਂ ਨਹੀਂ ਪ੍ਰੋਪਰ ਕਿਸਾਨ ਨੂੰ ਮੁਆਵਜ਼ਾ ਦਿੰਦੇ? ਇਹ ਤੈਅ ਕਰਨਾ ਹੈ ਤੁਹਾਡੇ ਐਸਡੀਐਮ ਨੇ ਕਿ ਕਿਸਾਨ ਦੇ ਇਸ ਜ਼ਮੀਨ ਦਾ ਕੀ ਮੁੱਲ ਤੈਅ ਕਰਨਾ, ਐਸਡੀਐਮ ਨੇ ਤੈਅ ਕਰਨਾ। ਐਸਡੀਐਮ ਕਿਹਦਾ ਅਫਸਰ ਹੈ? ਡੀਸੀ ਕਿਹਦਾ ਅਫਸਰ ਹੈ? ਪੰਜਾਬ ਸਰਕਾਰ ਦਾ। ਜ਼ਿਲ੍ਹਾ ਰੈਵਨਿਊ ਅਫਸਰ ਕਿਹਦਾ ਅਫਸਰ ਹੈ? ਪੰਜਾਬ ਸਰਕਾਰ ਦਾ। ਤੈਅ ਤੁਸੀਂ ਕਰਨੇ ਨੇ ਔਰ ਦੋਸ਼ ਤੁਸੀਂ ਕੇਂਦਰ ਸਰਕਾਰ ਤੇ ਲਾਓਗੇ। ਨਾਚ ਨਾ ਜਾਣੇ ਆਂਗਨ ਟੇਢਾ। ਸਰਕਾਰ ਤੁਹਾਡੇ ਕੋਲੋਂ ਨਹੀਂ ਚਲਾਣੀ ਆਂਦੀ ਔਰ ਕਸੂਰ ਤੁਸੀਂ ਸੈਂਟਰ ਸਰਕਾਰ ਦਾ ਕਰਦੇ ਹੋ। ਸੋ ਮੇਰੀ ਆਪ ਜੀ ਦੇ ਮਾਧਿਅਮ ਨਾਲ ਬੇਨਤੀ ਹੈ, ਇਹ ਜਿਹੜੇ ਪੈਟਰੋਲ ਔਰ ਡੀਜ਼ਲ ਦੇ ਤੁਸੀਂ ਕੀਮਤਾਂ ਵਧਾਈਆਂ ਨੇ, ਇਹਨਾਂ ਨੂੰ ਤੁਰੰਤ ਵਾਪਸ ਲਵੋ ਔਰ ਜਿਹੜੇ ਸੱਤ ਕਿਲੋਵਾਟ ਤੇ ਜਿਹੜੀ ਢਾਈ ਰੁਪਏ ਦੀ ਸਬਸਿਡੀ ਤੁਸੀਂ ਖਤਮ ਕੀਤੀ ਹੈ, ਉਹ ਵੀ ਤੁਰੰਤ ਰੋਲ ਬੈਕ ਕਰੋ ਔਰ ਆਪਣੇ ਐਡਵਰਟਾਈਜ਼ਮੈਂਟ ਦੇ ਖਰਚੇ ਘਟਾਓ। ਲੋਕੀ ਬੋਰ ਹੋ ਗਏ ਨੇ ਹੁਣ ਭਗਵੰਤ ਮਾਨ ਦਾ ਹਰ ਪੰਦਰਾਂ ਮਿੰਟ ਬਾਅਦ ਚਿਹਰਾ ਦੇਖਣ ਤੋਂ ਟੀਵੀ ਤੇ ਤੇ ਰੋਜ਼ ਫੁੱਲ ਪੇਡ ਦੀ ਐਡ, ਖਾਣ ਨੂੰ ਦਾਣੇ ਨਹੀਂ, ਕਰਦੀ ਮੇਲਾ ਮੇਲਾ ਪੱਲੇ ਪੱਲੇ ਨਹੀਂ ਧੇਲਾ, ਫਾਈਨੈਂਸ਼ੀਅਲ ਕ੍ਰਾਈਸਿਸ, ਤਨਖਾਹਾਂ ਦੇਣ ਜੋਗੇ ਤੁਹਾਡੇ ਪੈਸੇ ਨਹੀਂ ਔਰ ਭਗਵੰਤ ਮਾਨ ਚਮਕਣਾ ਚਾਹੀਦਾ ਹਰ ਪੰਦਰਾਂ ਮਿੰਟ ਬਾਅਦ ਨੈਸ਼ਨਲ ਚੈਨਲਸ ਦੇ ਉੱਤੇ। ਔਰ ਮੈਂ ਦੇਖ ਰਿਹਾ ਸੀ ਇੱਕ ਐਡ ਇਹਨਾਂ ਦੀ, ਤੁਸੀਂ ਵੀ ਸਾਰਿਆਂ ਨੇ ਦੇਖੀ ਹੋਣੀ, ਜਿਹੜੀ ਸਕੂਲ ਆਫ ਐਮੀਨੈਂਸ ਦੀ ਗੱਲ ਕਰਦੇ ਨੇ ਕਿ ਅਸੀਂ ਉਹ ਸਕੂਲ ਡਿਵੈਲਪ ਕਰ ਦਿੱਤੇ ਜਿਹਦੇ ਵਿੱਚ ਆਈਏਐਸ ਦਾ ਬੱਚਾ ਵੀ ਪੜ੍ਹਦਾ, ਜੱਜ ਦਾ ਬੱਚਾ ਵੀ ਪੜ੍ਹਦਾ, ਡੀਸੀ ਦਾ ਬੱਚਾ ਵੀ ਪੜ੍ਹਦਾ ਤੇ ਗਰੀਬ ਦਾ ਬੱਚਾ ਵੀ ਪੜ੍ਹਦਾ। ਮੈਂ ਚੈਲੰਜ ਕਰਦਾ ਭਗਵੰਤ ਮਾਨ ਨੂੰ, ਇੱਕ ਸਕੂਲ ਐਸਾ ਦੱਸ ਦੇ ਜਿੱਥੇ ਹਾਈ ਕੋਰਟ ਦਾ ਬੱਚਾ ਵੀ ਪੜ੍ਹਦਾ ਹੋਵੇ, ਜੱਜ ਦਾ ਬੱਚਾ ਪੜ੍ਹਦਾ ਹੋਵੇ, ਡੀਸੀ ਦਾ ਬੱਚਾ ਪੜ੍ਹਦਾ ਹੋਵੇ, ਕਿਸੇ ਆਈਏਐਸ ਦਾ ਬੱਚਾ ਪੜ੍ਹਦਾ ਹੋਵੇ। ਇੱਕ ਸਕੂਲ ਐਸਾ ਦੱਸ ਦੇ ਜਿੱਥੇ ਗਰੀਬ ਵੀ ਪੜ੍ਹਦਾ ਹੋਵੇ ਤੇ ਜੋ ਜੋ ਤੁਸੀਂ ਗਿਣਾਉਂਦੇ ਹੋ ਆਈਏਐਸ ਔਰ ਪੀਸੀਐਸ ਔਰ ਸਾਰੇ, ਉਹ ਇੱਕ ਵੀ ਸਕੂਲ ਪੰਜਾਬ ਦਾ ਦੱਸ ਦਿਓ ਜਿੱਥੇ ਇਹ ਬੱਚੇ ਇਕੱਠੇ ਇੱਕੋ ਕਲਾਸ 'ਚ ਪੜ੍ਹਦੇ ਹੋਣ। I challenge ਹਿਮ। ਝੂਠ ਔਰ ਫਰੇਬ ਦੇ ਵਾਸਤੇ ਤੁਸੀਂ ਇੰਨਾ ਪੈਸਾ ਖਰਚ ਕਰੀ ਜਾਂਦੇ ਹੋ ਯਾਰ, ਦੂਜੇ ਪਾਸੇ ਲੋਕਾਂ ਨੂੰ ਟੈਕਸ ਕਰੀ ਜਾਂਦੇ ਹੋ।
ਔਰ ਸਕੂਲ ਆਫ ਐਮੀਨੈਂਸ ਕਿਵੇਂ ਬਣੇ ਆ? ਆਹ ਜਿਹੜਾ ਤੁਹਾਨੂੰ ਆ ਰਿਹਾ ਨਾ, ਮੈਂ ਕਹਿ ਰਿਹਾ ਐਜੂਕੇਸ਼ਨ ਦਾ ਜਿਹੜਾ ਜੇ ਹਿਸਾਬ ਨਹੀਂ ਦੇ ਪਾ ਰਹੇ, ਉਹ ਸੀਗੇ ਪ੍ਰਾਇਮਰੀ ਹੈਲਥ ਜਿਹੜੇ ਪ੍ਰਾਇਮਰੀ ਸਕੂਲ ਜਿਹੜੇ ਹੈਗੇ ਨੇ, ਉਹਨਾਂ 'ਚ ਬੱਚਿਆਂ ਵਾਸਤੇ ਫਰਨੀਚਰ ਵਾਸਤੇ, ਉਹਨਾਂ ਦੀ ਰਿਪੇਅਰ ਵਾਸਤੇ, ਉਹਨਾਂ ਦੇ ਅਪਗ੍ਰੇਡੇਸ਼ਨ ਵਾਸਤੇ ਉਹ ਸਾਰਾ ਪੈਸਾ ਲਾਤਾ, ਇੱਕ ਆਪਣਾ ਵਾਅਦਾ ਪੂਰਾ ਕਰਨ ਵਾਸਤੇ ਸਕੂਲ ਆਫ ਐਮੀਨੈਂਸ। ਬਾਕੀ ਥਾਵਾਂ ਤੇ ਪਾਣੀ ਭਰੇ ਪਏ ਨੇ, ਛੱਤਾਂ ਡਿੱਗਦੀਆਂ ਪਈਆਂ ਨੇ, ਉਹਦਾ ਕੋਈ ਹਿਸਾਬ ਨਹੀਂ। ਬੱਚੇ ਥੱਲੇ ਬੈਠ ਰਹੇ ਨੇ, ਕੋਈ ਹਿਸਾਬ ਨਹੀਂ। ਬਲੈਕ ਬੋਰਡ ਹੈ ਨਹੀਂ, ਕੋਈ ਹਿਸਾਬ ਨਹੀਂ। ਸੋ ਤੁਹਾਡੇ ਮਾਧਿਅਮ ਨਾਲ ਜਿੱਥੇ ਇਹ ਸਾਰੇ ਟੈਕਸ ਰੋਲ ਬੈਕ ਜਿਹੜੇ ਵਾਧੇ ਕੀਤੇ ਨੇ, ਉਹਨਾਂ ਨੂੰ ਰੋਲ ਬੈਕ ਦੀ ਮੰਗ ਕਰਦੇ ਆ, ਉੱਥੇ ਹੀ ਭਗਵੰਤ ਮਾਨ ਜੀ ਨੂੰ ਕਹਿੰਦੇ ਕਿ ਹੁਣ ਢਾਈ ਸਾਲ ਹੋ ਗਏ, ਸਰਕਾਰ ਚਲਾ ਲਓ। ਸਟੇਜ ਬਹੁਤ ਚਲਾ ਲਈ ਤੁਸੀਂ, ਹੁਣ ਸਰਕਾਰ ਚਲਾਓ, ਇੰਨਾ ਹੀ ਕਹਿਣਾ ਸੀ।
ਸਰੀਨ ਸਾਹਿਬ, ਇੱਕ ਤੁਸੀਂ ਕਹਿ ਰਹੇ ਹੋ ਕਿ ਕੇਂਦਰ ਸਰਕਾਰ ਪੈਸੇ ਭੇਜ ਰਹੀ ਹੈ, ਪੰਜਾਬ ਸਰਕਾਰ ਕੰਮ ਨਹੀਂ ਕਰ ਰਹੀ, ਲੇਕਿਨ ਦੂਸਰੀ ਤਰਫ ਪੰਜਾਬੀ ਯੂਨੀਵਰਸਿਟੀ ਦਾ ਮੁੱਦਾ ਚੱਲ ਰਿਹਾ ਹੈ, ਜਿਸ ਤੇ ਜੀਐਸਟੀ ਡਿਫਾਲਟਰ ਕਿਹਾ ਗਿਆ ਪੰਜਾਬੀ ਯੂਨੀਵਰਸਿਟੀ ਨੂੰ। ਲੇਕਿਨ ਪੰਜਾਬੀ ਯੂਨੀਵਰਸਿਟੀ ਦੇ ਕਈ ਨੁਮਾਇੰਦੇ ਇਹ ਕਹਿੰਦੇ ਨੇ ਕਿ ਇਹ ਮਸਲਾ ਮਸਲਾ ਤੇ ਪਹਿਲੀ ਗੱਲ ਤੇ ਅੱਜ ਦਾ ਨਹੀਂ ਹੈਗਾ, ਕਾਫੀ ਦਿਨਾਂ ਤੋਂ, ਕਾਫੀ ਸਾਲਾਂ ਤੋਂ ਚੱਲ ਰਿਹਾ ਹੈਗਾ, ਜਿਸ ਦੇ ਵਿੱਚ ਉਹ ਕਹਿੰਦੇ ਕਿ ਸਾਨੂੰ ਜੀਐਸਟੀ ਦੇ ਹੀ ਨਹੀਂ ਕੋਈ ਰਿਹਾ ਤੇ ਅਸੀਂ ਤੁਹਾਨੂੰ ਕਿਵੇਂ ਦੇ ਦਈਏ?
ਦੇਖੋ, ਮੈਂ ਪੂਰੀ ਤਰ੍ਹਾਂ ਇਹਦੇ ਬਾਰੇ ਅਵੇਅਰ ਨਹੀਂ, ਇਸ ਕਰਕੇ ਮੈਂ ਬਹੁਤਾ ਕਮੈਂਟ ਨਹੀਂ ਕਰ ਸਕਦਾ, ਲੇਕਿਨ ਇੱਕ ਜਨਰਲ ਗੱਲ ਕਰ ਲੈਣਾ। ਕਿਸ ਵਿਸ਼ੇ ਤੇ ਜੀਐਸਟੀ ਲੱਗਣਾ ਹੈ, ਇਹ ਇਕੱਲਾ ਸੈਂਟਰ ਨਹੀਂ ਲਗਾਉਂਦਾ। It is a G S T council ਜਿਹਦੇ 'ਚ ਪੰਜਾਬ ਦਾ ਵਿੱਤ ਮੰਤਰੀ ਬੈਠਦਾ ਹੈ, ਤੇ ਉਹਨੇ ਕਿਉਂ ਨਹੀਂ ਇਹ ਵਿਸ਼ਾ ਉਠਾਇਆ ਅਜੇ ਤੱਕ? ਆਪਣੀ ਸਟੇਟ ਦਾ ਵਿਸ਼ਾ ਹੈ, ਜੀਐਸਟੀ ਕੌਂਸਲ ਦੇ ਵਿੱਚ ਸਟੇਟ ਦੇ ਫਾਈਨੈਂਸ ਮਿਨਿਸਟਰ ਨੇ ਉਠਾਉਣਾ ਹੈ। ਤੇ ਪੰਜਾਬੀ ਯੂਨੀਵਰਸਿਟੀ ਵਾਲਿਆਂ ਨੂੰ ਮੈਂ ਬੇਨਤੀ ਕਰਾਂਗਾ, ਪੁੱਛੋ ਆਪਣੇ ਫਾਈਨੈਂਸ ਮਿਨਿਸਟਰ ਨੂੰ ਕਿ ਅਜੇ ਤੱਕ ਕਿਉਂ ਨਹੀਂ ਇਹ ਵਿਸ਼ਾ ਤੁਸੀਂ ਸੌਰਟ ਆਊਟ ਕੀਤਾ। ਇਹ ਚ ਸੈਂਟਰ ਦਾ ਕੋਈ ਲੈਣ ਦੇਣਾ ਨਹੀਂ, ਇਹ ਸਿਰਫ ਆਪਣੀ ਨਲਾਇਕੀਆਂ ਸੈਂਟਰ ਦੇ ਮੜ ਕੇ ਤੇ ਪੰਜਾਬੀਆਂ ਨੂੰ ਬੇਵਕੂਫ ਬਣਾਉਣ ਦਾ ਕੰਮ ਕਰਦੇ ਨੇ, ਇਸ ਦੇ ਇਲਾਵਾ ਕੁਝ ਨਹੀਂ ਹੈਗਾ। ਹੋਰ ਕਿਸੇ ਦਾ ਕੋਈ ਪ੍ਰਸ਼ਨ ਹੋਵੇ?
ਕੀ ਤੁਸੀਂ ਕੋਈ ਜਾਂਚ ਕਰਾਉਣ ਜਾ ਰਹੇ ਹੋ ਕਿ ਪੰਜਾਬ ਦੀ ਇੱਥੇ ਕੋਈ ਲੀਡਰਸ਼ਿਪ ਭਾਜਪਾ ਦੀ ਜਾ ਰਹੀ ਹੈ ਕਿ ਇਹਦੇ ਉੱਪਰ ਜਾਂਚ ਕਰ ਲਓ ਕਿ ਜੇਕਰ ਇਹਨਾਂ ਨੂੰ ਪੈਸੇ ਦੇ ਰਹੇ ਆ ਤੇ ਇਹ ਪੈਸੇ ਲੱਗ ਕਿਹੜੇ ਪਾਸੇ ਰਹੇ ਨੇ, ਕਿਹੜੇ ਪਾਸੇ ਸਕੀਮ ਤੇ ਜਾ ਰਹੇ ਨੇ, ਉਸ ਦੀ ਜਾਂਚ?
ਉਹ ਤਾਂ ਆਈ ਰਹੀ ਸੀਏਜੀ ਰਿਪੋਰਟ ਨੇ ਸਾਬਤ ਕਰਤਾ ਛੱਤੀ ਸੌ ਚੁਹੱਤਰ ਕਰੋੜ ਰੁਪਏ ਦਾ ਪਿਛਲੇ ਇੱਕ ਸਾਲ 'ਚ ਛੱਤੀ ਸੌ ਚੁਹੱਤਰ ਕਰੋੜ ਦਾ ਹਿਸਾਬ ਨਹੀਂ ਦੇ ਪਾ ਰਹੇ। ਤੁਸੀਂ ਅੰਦਾਜ਼ਾ ਲਾਓ ਨਾ, ਇੱਕ ਸਾਲ ਦੇ ਵਿੱਚ ਛੱਤੀ ਸੌ ਚੁਹੱਤਰ ਕਰੋੜ ਦਾ ਹਿਸਾਬ ਨਹੀਂ ਦੇ ਪਾ ਰਹੇ, ਤੇ ਕੇਂਦਰ ਨੇ ਕਿੰਨਾ ਪੈਸਾ ਭੇਜਿਆ ਹੋਏਗਾ ਇਹਨਾਂ ਨੂੰ? ਬਾਈ ਹਜ਼ਾਰ ਕਰੋੜ ਤੋਂ ਵੱਧ ਦਾ। ਔਰ ਪੰਜਾਬ 'ਚ ਦੋ ਲੱਖ ਕਰੋੜ ਦੇ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਚੱਲਦੇ ਪਏ, ਦੋ ਲੱਖ ਕਰੋੜ ਰੁਪਇਆ ਕੇਂਦਰ ਸਰਕਾਰ ਨੇ ਇਨਵੈਸਟ ਕੀਤਾ। ਕਿਵੇਂ ਤੁਸੀਂ ਕਹਿ ਸਕਦੇ ਹੋ ਕੇਂਦਰ ਸਰਕਾਰ ਵਿਤਕਰਾ ਕਰ ਰਹੀ ਹੈ? ਹੋਰ ਕਿਸ
ਇੱਕ ਇਲੈਕਸ਼ਨ ਨੂੰ ਲੈ ਕੇ ਹੈ, ਕਾਂਗਰਸ ਦੇ ਵਿੱਚ ਅੱਜ ਵਿਨੇਸ਼ ਫੋਗਾਟ ਸ਼ਾਮਿਲ ਹੋਏ ਨੇ, ਬੜੀਆਂ ਸਾਰੀਆਂ ਚੀਜ਼ਾਂ ਹੋਈਆਂ ਸੀ, ਤੁਸੀਂ ਕਿਸ ਤਰੀਕੇ ਨਾਲ?
ਉਹ ਬਾਅਦ ਚ ਕਰਾਂਗੇ, ਉਹ ਅੱਜ ਕੋਈ ਨਹੀਂ, ਉਹ ਅੱਜ ਇਹ ਵਿਸ਼ਾ ਹੈਗਾ, ਅਗਲੀ ਵਾਰ ਫਿਰ ਬੈਠਾਂਗੇ, ਫਿਰ ਆਪਾਂ ਰਾਜਨੀਤੀ ਵੀ ਕਰ ਲਾਂਗੇ, ਇਲੈਕਸ਼ਨ ਦੀ ਰਾਜਨੀਤੀ ਵੀ ਕਰ ਲਾਂਗੇ।
ਉਹਨਾਂ ਨੇ ਉਹਨਾਂ ਨੇ ਸਰ, ਉਹਨਾਂ ਨੇ ਕਿਹਾ ਕਿ ਭਾਜਪਾ ਦੇ I T wing cell ਨੇ ਸਾਨੂੰ ਚਲੇ ਪਏ ਕਾਰਤੂਸ ਦੱਸਿਆ ਸੀ ਜਦੋਂ ਅਸੀਂ ਉੱਥੇ ਧਰਨਾ ਲਾਇਆ ਪਿਆ ਸੀ ਦਿੱਲੀ। ਉਹਨਾਂ ਨੇ ਕਿਹਾ ਕਿ ਅਸੀਂ ਹਰਿਆਣਾ ਦੀ ਇਲੈਕਸ਼ਨ ਦੇ ਵਿੱਚੋਂ ਦਿੱਤੇ।
ਮੈਂ ਹਰਿਆਣਾ ਦਾ ਜਿਹੜਾ ਕਮੈਂਟ ਕਰਨਾ, ਉਹ ਮੇਰੇ ਹਰਿਆਣਾ ਦੇ ਕਾਊਂਟਰ ਪਾਰਟ ਕਰਨਗੇ, ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ।
ਪਟਿਆਲੇ, ਖਾਸ ਤੌਰ ਤੇ ਪਟਿਆਲਾ ਦੇ ਨੇ।
ਆ ਰਹੇ ਹੈ, ਆ ਰਹੇ ਹੈ, ਤਿਆਰੀਆਂ ਹੋ ਰਹੀਆਂ,
ਨਹੀਂ, ਤਿਆਰੀਆਂ ਤਿਆਰੀਆਂ ਜੀ, ਤਿਆਰੀਆਂ ਕੀ ਤਿਆਰੀਆਂ ਹੋ ਰਹੀਆਂ ਨੇ।
ਸਰ, ਪੰਚਾਇਤੀ ਇਲੈਕਸ਼ਨ ਆ ਗਏ ਨੇ ਜੀ ਸਰ।
ਜਿੱਦਣ ਤੁਸੀਂ ਤਿਆਰੀਆਂ ਦਾ ਸਬੂਤ ਲਿਆ ਦੋਗੇ, ਤੁਹਾਡਾ ਮੂੰਹ ਮਿੱਠਾ ਕਰਾਉਂਗਾ।
ਸਰ, ਪੰਚਾਇਤੀ ਇਲੈਕਸ਼ਨ।
ਨਹੀਂ, ਤੁਹਾਡੀ ਗੱਲ ਕਰ ਰਹੇ ਜੀ, ਤੁਹਾਡੀ ਗੱਲ।
ਤੇ ਅਸੀਂ ਤਿਆਰ, ਸਰਕਾਰ ਹੀ ਨਹੀਂ ਤਿਆਰ।
ਮੈਂ ਮੈਂ ਤਾਂ ਬੀਜੇਪੀ ਕਿੰਨੇ
ਮੈਂ ਤਾਂ ਇਹੀ ਕਹਿ ਰਿਹਾ ਸਰ, ਅਸੀਂ ਬਿਲਕੁਲ ਤਿਆਰ ਬੈਠੇ ਹਾਂ। ਸਾਡੇ ਵੱਲੋਂ ਕੱਲ ਡਿਕਲੇਅਰ ਕਰ ਦੇਣ, ਅਸੀਂ ਇੱਥੇ ਮੇਅਰ ਬਣਾ ਕੇ ਦਿਖਾਵਾਂਗੇ ਤੁਹਾਨੂੰ।
ਲੇਕਿਨ
ਲੇਕਿਨ ਇਸੇ ਪਿੱਛੇ ਭੱਜਦੇ ਪਏ ਕਿ ਸਾਡੀ ਤਿਆਰੀ ਦੇਖ ਕੇ ਆਮ ਆਦਮੀ ਪਾਰਟੀ ਡਰੀ ਪਈ ਆ ਕਿ ਸਾਡੀਆਂ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ, ਅਸੀਂ ਭੱਜੀਏ।
ਲੇਕਿਨ ਸਿੰਘ ਸਾਹਿਬ, ਹੁੰਦਾ ਇਹ ਹੈ ਵੀ ਜਿਹੜੀ ਪਾਰਟੀ ਹੁੰਦੀ ਹੈ, ਮੇਅਰ ਤਾਂ ਉਸੇ ਦਾ ਹੀ ਬਣਦਾ ਔਰ ਸਾਰੀਆਂ ਸੀਟਾਂ ਵੀ ਖੋਹ ਕੇ ਉਹੀ ਲੈ ਜਾਂਦੇ ਨੇ।
ਮੈਂ ਨਹੀਂ ਨਹੀਂ ਦੇਖੋ ਮੈਂ ਨਹੀਂ ਨਹੀਂ ਤੇ ਫਿਰ ਇਹਦਾ ਕਸੂਰ ਕਿਹਦਾ?
ਪਿਛਲੀ ਸਰਕਾਰ 'ਚ, ਪਿਛਲੀ, ਉਸ ਤੋਂ ਪਿਛਲੀ, ਉਸ ਤੋਂ ਪਿਛਲੀ, ਹਮੇਸ਼ਾ ਇਹੀ ਹੁੰਦਾ।
ਪਟਿਆਲੇ ਦੀ ਜਨਤਾ ਦਾ ਨਾ, ਕਿਵੇਂ ਖੋਹ ਦੇ ਦਿੰਦੇ ਆ।
ਸਵਾ ਸਵਾ ਸਾਲ ਭਾਰਤੀ ਜਨਤਾ ਪਾਰਟੀ ਦੀ ਕਾਰਪੋਰੇਸ਼ਨ ਚੱਲੀ ਹੈ ਜੀ।
ਛੱਡ ਦਿਓ।
ਇੱਕ ਸੈਕਿੰਡ ਜਰਾ ਜੀ, ਇੱਕ ਮਿੰਟ ਗੁਰੂ ਜੀ, ਪਹਿਲਾਂ ਮੈਂ ਗੱਲ ਤਾਂ ਦੱਸ ਦਿੰਦਾ ਮੈਨੂੰ ਗੱਲ, ਉਹ ਮੈਨੂੰ ਵੀ ਗੱਲ ਕਰ ਲੈਣ ਤੋਂ ਮਾੜਾ ਜਿਹਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਉਹ ਇੱਕ ਮਿੰਟ ਠਹਿਰੋ, ਉਹ ਇੱਕ ਮਿੰਟ, ਪਹਿਲਾਂ ਮੈਨੂੰ ਗੱਲ
ਅੱਜ ਅੱਜ
ਸਵਾ ਸਾਲ ਭਾਰਤੀ ਜਨਤਾ ਪਾਰਟੀ ਦੀ ਕਾਰਪੋਰੇਸ਼ਨ ਚੱਲੀ ਹੈ, ਆਮ ਆਦਮੀ ਪਾਰਟੀ ਦੀ ਗਵਰਨਮੈਂਟ ਸੀ। ਮੈਂ ਤਾਂ ਇੰਨੀ ਕੁ ਬੇਨਤੀ ਕਰ।
ਲੇਕਿਨ ਮੈਂ ਤਾਂ ਇਲੈਕਸ਼ਨ ਦੀ ਗੱਲ ਕਰ ਰਿਹਾ, ਜਦੋਂ ਇਲੈਕਸ਼ਨ ਹੁੰਦੇ ਆ ਪੂਰੀ ਦੀ ਪੂਰੀ ਜਿੰਨੇ ਐਮਸੀ ਨੇ।
ਮੈਂ ਤੇ ਕਹਿ ਰਿਹਾ, ਇਸੇ ਡਰ ਪਿੱਛੇ ਕਿ ਇਸ ਵਾਰੀ ਭਾਰਤੀ ਜਨਤਾ ਪਾਰਟੀ ਸਾਰੀਆਂ ਕਾਰਪੋਰੇਸ਼ਨਾਂ ਦੇ ਵਿੱਚ ਇੰਨੀ ਮਜ਼ਬੂਤੀ ਨਾਲ ਤਿਆਰ ਬੈਠੀ ਹੈ, ਭਗਵੰਤ ਮਾਨ ਸਰਕਾਰ ਚੁਣਾਵ ਨਹੀਂ ਕਰਾ ਰਹੀ।
ਸਰੀਨ ਸਾਹਿਬ, ਜਿਹੜਾ ਇਹ ਦੋ ਢਾਈ ਸਾਲ ਤੋਂ ਸਕੂਲ ਮਾੜੀ ਸਥਿਤੀ ਹੋਈ ਹੈ ਕਿ ਪਹਿਲਾਂ ਵੀ ਇਦਾਂ ਦੀ ਸੀ?
ਦੇਖੋ, ਇਸ 'ਚ ਕੋਈ ਦੋ ਰਾਏ ਨਹੀਂ ਕਿ ਚਾਹੇ ਉਹ ਐਜੂਕੇਸ਼ਨ ਦੀ ਫੀਲਡ ਹੋਵੇ, ਚਾਹੇ ਉਹ ਹੈਲਥ ਦੀ ਹੋਵੇ, ਇਹ ਦੋ ਖੇਤਰ ਐਸੇ ਨੇ ਜਿ- ਜਿੰਨੀ ਡਿਵੈਲਪਮੈਂਟ ਕੀਤੀ ਜਾਵੇ ਉਨੀ ਥੋੜੀ। ਅਸੀਂ ਕੇਂਦਰ ਸਰਕਾਰ 'ਚ ਹੁੰਦੇ ਹੋਏ ਇਹ ਬੀੜਾ ਚੱਕਿਆ ਕਿ ਪੂਰੇ ਦੇਸ਼ ਦੀਆਂ ਸਿਹਤ ਸੁਵਿਧਾਵਾਂ ਸੁਧਾਰਨ ਦਾ ਕੰਮ ਕਰਨਾ ਹੈ, ਦੇਸ਼ ਦੀ ਸਿੱਖਿਆ ਦਾ ਕੇਂਦਰਾਂ ਦਾ ਅਸੀਂ ਸੁਧਾਰ ਕਰਨ ਦਾ ਕੰਮ ਕਰਨਾ ਹੈ। ਉਸੇ ਕਰਕੇ ਅਸੀਂ ਫੰਡਸ ਦੇ ਰਹੇ ਹਾਂ, ਲੇਕਿਨ ਉਹਦਾ ਫੰਡ ਤੇ ਪ੍ਰੋਪਰ ਲੱਗਣੇ ਚਾਹੀਦੇ ਆ ਨਾ, ਜੇ ਆਪਾਂ ਸੁਧਾਰ ਕਰਨਾ ਚਾਹ।
ਕੁਐਸਚਨ ਸੀਗਾ ਵੀ ਇਹ ਦੋ ਢਾਈ ਸਾਲ ਤੋਂ ਇਹ ਮਾੜੀ ਹਾਲਤ ਹੋਈ ਹੈ ਕਿ ਪਹਿਲਾਂ ਵੀ ਇਦਾਂ ਦੀ ਸੀ?
ਮੈਂ ਸਮਝ ਗਿਆ, ਮੈਂ ਇਹ ਕਹਿ ਰਿਹਾ ਕਿ ਅਸੀਂ ਸੁਧਾਰਨ ਦਾ ਬੀੜਾ ਚੱਕਿਆ, ਮਾੜਾ ਸੀ, ਮਾੜਾ ਰਿਹਾ ਤੇ ਤਾਂ ਹੀ ਆਪਾਂ ਸੁਧਾਰ ਕਰ ਰਹੇ ਹਾਂ। ਔਰ ਇਹ ਦੋ ਫੀਲਡਸ ਮੈਂ ਪਹਿਲਾਂ ਦੱਸਿਆ ਕਿ ਐਸੀਆਂ ਫੀਲਡਸ ਨੇ ਜਿਹਦੇ 'ਚ ਹਮੇਸ਼ਾ ਸੁਧਾਰ ਦੀ ਲੋੜ ਹੁੰਦੀ ਹੈ, ਠੀਕ ਹੈ ਨਾ? ਤੇ ਅਸੀਂ ਸੁਧਾਰ ਕਰਨ ਨੂੰ ਤਿਆਰ ਹੈਗੇ ਹਾਂ, ਕੇਂਦਰ ਫੰਡ ਦੇਣ ਨੂੰ ਤਿਆਰ ਹੈ, ਤੁਸੀਂ ਲਗਾ ਤੇ ਦਿਓ ਉੱਥੇ ਯਾਰ। ਸਾਡਾ ਤਾਂ ਇੰਨਾ ਕਹਿਣਾ, ਫੰਡ ਦੀ ਕੋਈ ਕਮੀ ਨਹੀਂ ਕੇਂਦਰ ਵੱਲੋਂ। ਪੰਜਾਬ ਦੇ ਵਿਕਾਸ ਵਾਸਤੇ ਭੰਡਾਰੇ ਖੁੱਲੇ ਨੇ ਮੋਦੀ ਸਾਹਿਬ ਦੇ, ਉਹ ਤਾਂ ਉੱਦਾਂ ਹੀ ਪੰਜਾਬੀਆਂ ਨੂੰ ਬਹੁਤ ਪਿਆਰ ਕਰਦੇ ਆ, ਠੀਕ ਹੈ ਕਿ ਨਹੀਂ?